ਹਾਂਜੀ, ਪੰਜ metre cotton digital printed suit ਰਹੇਗਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ ਵਿਦ ਪੈਚ ਵਰਕ। ਦੁਪੱਟਾ ਸਵਾ ਦੋ ਮੀਟਰ ਟ੍ਰਿਪਲ ਡਾਈ ਵਾਲਾ ਮਸਲੀਨ ਦਾ, ਸੱਤ ਸੌ ਵੀਹ ਦੇ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਇਹ ਵੀ ਸੂਟ ਰਹੇਗਾ ਕਾਟਨ ਦਾ ਡਿਜੀਟਲ ਪ੍ਰਿੰਟਡ, ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵਰਕ ਮਿਲੇਗਾ। ਸੱਤ ਸੌ ਪੰਜਾਹ ਵਿੱਚ ਇਹ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਇਹ ਵਧੀਆ ਫੈਬਰਿਕ ਹੈ, ਕਾਟਨ ਦੇ ਸੂਟ ਰਹਿਣਗੇ with dupatta. ਢਾਈ metre pure Giza cotton digital printed shirt ਰਹੇਗੀ, ਆਰੀ ਵਰਕ ਬਾਟਮ, ਤਿੰਨ ਮੀਟਰ ਪਿਓਰ ਕਾਟਨ ਦੀ, ਦੁਪੱਟਾ ਮਸਲੀਨ ਦਾ ਸਵਾ ਦੋ ਮੀਟਰ, ਨੌਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਵਰਕ ਮਿਲੇਗਾ, ਹੈਂਡ ਵਰਕ ਦਾ ਟੱਚ ਆ, ਵਿਦ ਮਸਲੀਨ the bottom, bottom ਤੇ ਵੀ ਵਰਕ ਮਿਲੇਗਾ, ਔਰਗੈਂਜ਼ਾ ਦੁਪੱਟਾ, ਤੇਰਾਂ ਸੌ ਪੰਜਾਹ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਪਿਓਰ ਨੈਚੁਰਲ ਕਰੇਪ ਦਾ ਸੂਟ ਰਹੇਗਾ, ਫੁਲਕਾਰੀ ਵਰਕ ਹੋਇਆ ਘੇਰੇ ਤੇ, ਬਾਟਮ ਤੇ ਵੀ ਵਰਕ ਮਿਲੇਗਾ, ਚਨੌਨ ਦਾ ਨਾਲ ਦੁਪੱਟਾ, ਦੋ ਹੀ ਕਲਰ ਅਵੇਲੇਬਲ ਨੇ, ਦੋ ਹਜ਼ਾਰ ਨੱਬੇ ਦੇ ਵਿੱਚ ਬਾਈ ਕਰ ਸਕਦੇ ਹੋ। ਟਾਈ ਡਾਈ ਸ਼ਰਟ ਰਹੇਗੀ ਵਿਸਕੋਸ ਔਰਗੈਂਜ਼ਾ ਦੀ, ਫਰੰਟ ਤੇ ਵਰਕ ਮਿਲੇਗਾ ਢਾਈ ਮੀਟਰ, ਨਾਲ ਤੁਹਾਨੂੰ ਫੈਬੀ ਸਿਲਕ ਦੀ ਬਾਟਮ ਮਿਲੇਗੀ ਢਾਈ ਮੀਟਰ, ਬਾਟਮ ਤੇ ਵਰਕ, ਚਨੌਨ ਦਾ ਦੁਪੱਟਾ ਟਾਈ ਡਾਈ, ਦੋ ਹਜ਼ਾਰ ਨੱਬੇ ਵਿੱਚ ਬਾਈ ਕਰ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨੈਕ ਤੇ ਵਰਕ ਮਿਲੇਗਾ, ਨਾਲ ਹੈਂਡ ਵਰਕ ਨਾ, ਟੈਬੀ ਸਿਲਕ ਦੀ ਬਾਟਮ ਢਾਈ ਮੀਟਰ, ਬਾਟਮ ਤੇ ਵੀ ਵਰਕ ਮਿਲੇਗਾ, ਔਰਗੈਂਜ਼ਾ ਦਾ ਦੁਪੱਟਾ, ਤੇਰਾਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਢਾਈ ਮੀਟਰ ਮਸਲੀਨ ਕਾਟਨ ਦੀ ਸ਼ਰਟ ਰਹੇਗੀ, ਟਾਈ ਡਾਈ, ਬਾਟਮ ਢਾਈ ਮੀਟਰ ਮਸਲੀਨ ਦੀ, ਥ੍ਰੈਡ ਵਰਕ ਮਿਲੇਗਾ, ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ, ਪੰਜ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਫੈਬਰਿਕ ਰਹੇਗਾ plain pure glass crush tissue, ਪੰਜ ਮੀਟਰ ਸੂਟ ਮਿਲੇਗਾ। ਤੁਸੀਂ ਇਹਨਾਂ ਸੂਟਾਂ ਤੇ ਵਰਕ ਕਰਵਾ ਸਕਦੇ ਹੋ ਵਿਦਆਊਟ ਦੁਪੱਟਾ, ਤਿੰਨ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਲੇਟੈਸਟ ਡਿਜ਼ਾਈਨ ਆ ਗਿਆ ਆਪਣੇ ਕੋਲ ਸਮਰ ਦੇ ਲਈ, ਗਰਮੀ ਲਈ। ਪੰਜ ਮੀਟਰ ਤੁਹਾਨੂੰ ਸੂਟ ਮਿਲੇਗਾ digital print special cambric cotton, ਗਰਮੀਆਂ ਦੇ ਲਈ। ਡਿਜੀਟਲ ਪ੍ਰਿੰਟਰਸ ਦੇ ਨਾਲ ਦੁਪੱਟਾ ਰਹੇਗਾ ਸੌਫਟ ਕੋਟਾ ਚੈੱਕ ਵਾਲਾ, ਛੇ ਸੌ ਪਚੱਤਰ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਬਹੁਤ ਹੀ ਪਿਆਰੇ ਪ੍ਰਿੰਟ ਤੇ ਕਲਰਾਂ ਦੇ ਵਿੱਚ ਆਏ ਹੋਏ ਨੇ ਵਿਦ ਦੁਪੱਟਾ ਸੂਟ। ਇਹ ਰਹੇਗਾ ਆਪਣੇ ਕੋਲ ਕਾਟਨ, ਗਲੇਸ ਕਾਟਨ ਦਾ ਸੂਟ ਰਹੇਗਾ। ਫਰੰਟ ਤੇ ਵਰਕ ਮਿਲੇਗਾ, ਸਲੀਵਸ ਤੇ ਵਰਕ ਮਿਲੇਗਾ, ਦੁਪੱਟਾ ਇਸ ਦੇ ਨਾਲ ਵਰਕ ਵਾਲਾ ਰਹੇਗਾ, ਚੌਦਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਪਾਰਟੀ ਵੇਅਰ ਸੂਟ ਰਹਿਣਗੇ, ਸੌਫਟ ਔਰਗੈਂਜ਼ਾ ਪ੍ਰਿੰਟ ਰਹੇਗਾ, ਓਰੀਜਨਲ ਮਿਰਰ ਵਰਕ ਰਹੇਗਾ, ਬੈਕ ਇਸ ਦੀ ਪਲੇਨ ਰਹੇਗੀ, ਲੈਂਥ ਇਸ ਦੀ ਪੰਤਾਲੀ, ਬਾਟਮ ਇਸ ਦੇ ਨਾਲ ਸੰਤੂਨ ਦੀ ਤਿੰਨ ਮੀਟਰ ਰਹੇਗੀ। ਦੁਪੱਟਾ ਪਿਓਰ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਵਾਲਾ, ਬਾਈ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ।